ਉਦੋਂ ਬਹੁਤ ਰੋਇਆ ਬਾਈ ਮੈਂ।
ਅੱਛਾ।
ਬਹੁਤ ਜ਼ਿਆਦਾ ਹੀ ਰੋਇਆ ਬਾਈ, ਭੈਣਾਂ ਇੱਥੇ ਤੱਕ ਮੇਰਾ ਬਾਪੂ, ਵੱਡਾ ਭਰਾ ਬਹੁਤ ਰੋਇਆ ਬਾਈ, ਕਿਉਂਕਿ ਇਹ ਟਾਈਮ ਮੇਰੀ ਮਾਤਾ ਭਾਲਦੀ ਸੀ ਭਾਜੀ।
ਹੂੰ
ਆਹ ਟਾਈਮ ਚਾਹੁੰਦੀ ਸੀ ਮੈਂ ਦੇਖਾਂ ਆਪਣੀਆਂ ਅੱਖਾਂ ਨਾਲ ਆਪਣੇ ਪੁੱਤ ਦੀ ਕਾਮਯਾਬੀ। ਅੱਜ ਕਾਮਯਾਬੀ ਮਿਲ ਗਈ ਪਰ ਮਾਂ ਨਹੀਂ। ਅੱਜ ਕਾਮਯਾਬੀ ਮਿਲ ਗਈ, ਸਾਰਾ ਕੁਝ ਪਿੰਡ ਦਿਆਂ ਨੇ ਮਾਣ ਸਤਿਕਾਰ ਦਿੱਤਾ। ਆਹ ਆਹ ਚੀਜ਼ਾਂ ਮ- ਮੇਰੀ ਮੰਮੀ ਦੇਖਣਾ ਚਾਹੁੰਦੀ ਸੀ ਭਾਈ। ਐਡਾ ਕੀਤਾ ਨਾ, ਇੰਨਾ ਪਾਲਿਆ, ਖੁਰਾਕ ਪਾਣੀ ਖਿਲਾਇਆ, ਸਾਰਾ ਇੱਥੇ ਤੱਕ ਕੀਤਾ ਆਪਣੇ ਪੁੱਤ ਨੂੰ।
ਹੂੰ
ਜਿਹੜੀ ਚੀਜ਼ ਦੇਖਣਾ ਚਾਹੁੰਦੀ ਸੀ ਉਹ ਚੀਜ਼ ਦੇਖਣ ਤੋਂ ਪਹਿਲਾਂ ਚਲ ਗਈ ਭਾਈ। ਜ਼ਰੂਰੀ ਨਹੀਂ ਬੰਦਾ ਯਾਰ ਹਰੇਕ ਕੋਈ ਗਲਤੀ ਹੁੰਦਾ ਯਾਰ, ਕਿ ਬੰਦਾ ਸੱਟਾਂ ਪਿੱਟਾਂ ਕਾਰਨ ਵੀ ਥੱਲੇ ਡਿੱਗ ਜਾਂਦਾ ਯਾਰ ਭਾਈ।
ਹੂੰ
ਉਹਨੂੰ ਭਾਈ ਚੁੱਕਣ ਦੀ ਬਜਾਏ ਉਹਨੂੰ ਤਾਨਾ ਮਿਹਣਾ ਨਾ ਮਾਰੋ ਯਾਰ।
ਹੂੰ
ਜੇ ਹੈਲਪ ਨਹੀਂ ਕਰ ਸਕਦੇ ਭਾਈ, ਉਹਨੂੰ ਗੱਲਾਂ ਵੀ ਨਾ ਸੁਣਾਓ ਯਾਰ। ਬਾਪੂ ਭਾਈ ਵੀਡੀਓ ਦਿਖਾਉਂਦਾ ਹੁੰਦਾ ਸੀ, ਕੋਈ ਵੀ ਦੇਖਦਾ ਕਹਿੰਦਾ ਆਹ ਵੇ ਪੁੱਤ ਮੇਰਾ, ਆਹ ਦੇਖੋ ਪੁੱਤ ਮੇਰਾ ਇੰਟਰਨੈਸ਼ਨਲ ਹੋ ਗਿਆ।
ਹੂੰ। ਬੱਚੇ ਆਪਣੇ ਸਕੂਲ ਨੂੰ ਦੇਖ ਕੇ ਅੱਜ ਕੁਛ ਨਾ ਕੁਛ ਚੇਤੇ ਆਉਂਦੀਆਂ ਪਈਆਂ ਪੁਰਾਣੀਆਂ ਗੱਲਾਂ?
ਹਾਂਜੀ ਭਾਜੀ, ਬਹੁਤ ਵਧੀਆ। ਆਪਣੇ ਉਹ ਕਲਾਸ ਹੁੰਦੀ ਸੀ ਭਾਈ ਪਰਲੀ, ਮੈਨੂੰ ਹਲੇ ਵੀ ਚੇਤਾ ਆ, ਯਾਦ ਆ ਭਾਈ।
ਅੱਛਾ।
ਇਹ ਜਿੱਦਾਂ ਇੱਧਰਲਾ ਹੁਣ ਬਣਿਆ ਆ, ਉਹ ਕਲਾਸ ਹੁੰਦੀ ਸੀ ਸਾਡੀ।
ਹੂੰ। ਅੱਛਾ।
ਇੱਥੇ ਪੜ੍ਹਦਾ ਹੁੰਦਾ ਸੀ ਭਾਈ ਮੈਂ। ਇੱਥੇ ਆਹ ਗਰਾਊਂਡ ਆ ਭਾਈ, ਇਸੇ ਆਹ ਗਰਾਊਂਡ ਭਾਈ ਮੈਂ ਨਿੱਕਾ ਹੁੰਦਾ ਨਾ ਆ ਕੇ ਵੱਡੇ ਭਰਾ ਨਾਲ ਖੇਡਦੇ ਰਹਿਣਾ।
ਹੂੰ
ਐਵੇਂ ਤੇ ਵਾਹਵਾ ਜਣੇ ਖੇਡਦੇ ਹੁੰਦੇ ਸੀ, ਮੈਂ ਵੀ ਲੱਗੇ ਰਹਿਣਾ ਵਾ ਮਾੜਾ ਮੋਟਾ। ਇਦਾਂ ਹੀ ਬਾਈ ਹੌਲੀ ਹੌਲੀ ਚਸਕਾ ਪੈ ਗਿਆ ਕਬੱਡੀ ਦਾ। ਪਤਾ ਭਾਈ ਬੰਦਾ ਕੋਈ ਵੀ ਹੋਵੇ ਨਾ, ਨਿਆਣਾ ਵੀ ਹੋਵੇ, ਗਰਾਊਂਡ 'ਚ ਆਉਣ ਲੱਗ ਪਵੇ ਨਾ ਭਾਈ, ਆਟੋਮੈਟਿਕਲੀ ਭਾਈ ਚਸਕਾ ਪੈ ਜਾਂਦਾ। ਇਹਦਾ ਚਾਅ ਜਿਹਾ ਇੰਨਾ ਆ ਭਾਈ, ਬੜਾ ਜ਼ਿਆਦਾ ਭਾਈ।
ਹੂੰ
ਇੱਕ ਨਾ ਜਿੱਦਾਂ ਹੁਣ ਭਾਈ ਮੇਰੇ ਸੱਟ ਲੱਗੀ ਸੀ ਤੇ ਭਾਈ ਮੈਂ ਮੈਚ ਨਹੀਂ ਦੇਖਦਾ ਭਾਈ, ਤੋੜ ਲਾਦੀ ਆ।
ਹੂੰ
ਜਿੱਦਾਂ ਭਾਈ ਇੱਕ ਨਸ਼ੇ ਵਾਲੇ ਬੰਦੇ ਨੂੰ ਨਹੀਂ ਨਸ਼ੇ ਦੀ ਤੋੜ ਲਾਦੀ, ਕਬੱਡੀ ਦੀ ਤੋੜ ਲਾਦੀ ਭਾਜੀ ਬੰਦੇ ਨੂੰ ਬਹੁਤ ਜ਼ਿਆਦਾ ਹੀ ਭਾਜੀ, ਬੰਦਾ ਰਹਿ ਨਹੀਂ ਸਕਦਾ ਇਹਦੇ ਬਗੈਰ ਭਾਜੀ ਬਾਅਦ ਚ, ਇੰਨੀ ਜ਼ਿਆਦਾ ਤੋੜ ਲੱਗਦੀ।
ਹਾਂ ਹਾਂ ਹਾਂ। ਹੂੰ। ਬੱਚੀ ਆਪਣੇ ਪਿਛਲੀ Interview ਦੇ ਵਿੱਚ ਨਾ ਤੇਰਾ ਹੌਸਲਾ ਟੁੱਟ ਗਿਆ ਸੀਗਾ, ਵੀ ਜਿੱਦਾਂ ਆਪਾਂ ਗੱਲਬਾਤ ਕਰਦੇ ਪਏ ਸੀਗੇ ਵੀ ਤੂੰ ਕਹਿੰਦਾ ਸੀ ਵੀ ਜਿਹੜੇ ਵੀ ਜਾਂਦੇ ਆ ਸਿਫਾਰਸ਼ ਹੀ ਜਾਂਦੇ ਆ, ਹਨਾ, ਵੀ ਵੀ ਸਾਡੀ ਜਿਹੜੇ ਵਧੀਆ ਖੇਡਦੇ ਉਹਨਾਂ ਦੀ ਕਿਤੇ ਨਾ ਗੱਲਬਾਤ ਨਹੀਂ ਹੁੰਦੀ, ਤੇ ਹੁਣ ਪਰਮਾਤਮਾ ਨੇ ਸੁਣੀ ਆ ਆਪਣੇ।
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਈ। ਭਾਜੀ ਉਹ ਰੱਬ ਦਾ ਸ਼ੁਕਰ ਆ ਭਾਜੀ, ਆਪਾਂ ਭਾਜੀ ਗੇਮ ਵਧੀਆ ਦਿਖਾਈ ਆ ਭਾਜੀ, ਰੱਬ ਦਾ ਸ਼ੁਕਰ ਆ, ਰੱਬ ਮਿਹਨਤ ਦਾ ਫਲ ਦਿੰਦਾ ਭਾਜੀ।
ਹੂੰ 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 ਹੂੰ
ਮੈਂ ਅੱਗੇ ਵੀ ਕਿਹਾ ਕਿ ਜਿਹੜੇ ਬੰਦੇ ਕਹਿੰਦੇ ਮਿਹਨਤ ਦਾ ਫਲ ਨਹੀਂ ਮਿਲਦਾ, ਬੰਦੇ ਵਿੱਚ ਕਬੱਡੀ ਛੱਡ ਦਿੰਦੇ ਆ, ਹਾਰੋ ਨਾ ਭਾਈ, ਹਿੰਮਤ ਨਾ ਹਾਰੋ।
ਹੂੰ ਹੂੰ ਹੂੰ
ਕਿਉਂਕਿ ਆਪਣੇ ਭਾਈ ਜਿੱਦਾਂ ਮਾਮਾ ਮੱਖਣ ਆ ਆਪਣਾ ਭਾਈ, ਉਹਦਾ ਬਹੁਤ ਜ਼ਿਆਦਾ ਧੰਨਵਾਦ ਆ।
ਹੂੰ।
ਮਾਮੇ ਮੱਖਣ ਨੇ ਭਾਈ ਆਪਣਾ ਮੇਰੀ ਗੇਮ ਦੇਖੀ, ਮਾਮੇ ਮੱਖਣ ਦਾ ਫੋਨ ਆਇਆ ਮੈਨੂੰ ਸੱਚ ਭਾਈ, ਉਹ ਮੈਂ ਦੱਸਦਾ ਗੱਲ।
ਅੱਛਾ। ਹਾਂ ਹਾਂ।
ਮਾਮਾ ਕਹਿੰਦਾ ਤੇ- ਤੇਰੀ ਅਹ, ਗੱਲ ਹੋਈ ਕਿਤੇ ਨਹੀਂ?
ਹੂੰ ਹੂੰ
ਤੇ ਮੈਂ ਕਿਹਾ ਆ ਨਹੀਂ।
ਹੂੰ
ਕਹਿੰਦਾ ਯਾਰ ਤੂੰ ਕਬੱਡੀਆਂ ਦੇ ਟੌਪ ਦੀਆਂ ਪਈਆਂ, ਕਹਿੰਦਾ ਮੈਂ ਤੇਰਾ ਕੋਰਟ ਮੈਚ ਦੇਖਿਆ ਬਈ, ਕੋਰਟ ਨਹੀਂ ਸੀ ਆਪਣਾ ਕੋਰਟ ਕਰਾ ਰਖਾ ਮੈਚ, ਕਹਿੰਦਾ ਤੂੰ ਉੱਥੇ ਮੈਚ ਖੇਡਦਾ ਸੀ, ਮੈਂ ਸਾਰੇ ਤੇਰੇ ਤੂੰ ਤੇ ਉੱਥੇ ਉਹਨਾਂ ਦੇ ਸਾਰਿਆਂ ਦੇ ਬਈ ਜਾਫੀ ਗੁਰਦਿੱਤ ਕਿਸ਼ਨਗੜੀਆ ਸੋਨਾ ਬੰਦ ਰੋਡ ਸ਼ਰਨੇ ਹੋਣੀ, ਵਧੀਆ ਟੀਮ ਸੀ ਭਾਈ ਪੂਰੀ।
ਹੂੰ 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 ਹੂੰ
ਤੇ ਕਹਿੰਦਾ ਤੂੰ ਉਹਨਾਂ ਦੇ ਨੌਨ ਸਟਾਪ ਕਬੱਡੀਆਂ ਪਾਈਆਂ, ਸਾਰਿਆਂ ਦੇ ਪਾਉਂਦੇ ਆ, ਫੇਰ ਤੇਰੀ ਗੱਲ ਕਿਉਂ ਨਹੀਂ ਹੋਈ?
ਹੂੰ ਹੂੰ ਹੂੰ।
ਮੈਂ ਕਿਹਾ ਭਾਈ, ਮੈਂ ਕਿਹਾ ਮਾਮਾ ਜੀ ਬਸ ਇਦਾਂ ਹੀ।
ਅੱਛਾ।
ਹਾਂਜੀ, ਮੈਂ ਮੈਨੂੰ ਆਪ ਨਹੀਂ ਪਤਾ। ਕਹਿੰਦਾ ਬਸ, ਕਹਿੰਦਾ ਪੁੱਤ ਕੋਈ ਨਾ, ਮਾਮਾ ਤੇਰਾ ਹੈਗਾ ਹਲੇ, ਟੈਨਸ਼ਨ ਨਾ ਲੈ।
ਹੂੰ
ਭਾਈ ਮਾਮੇ ਨੇ ਬਾਅਦ ਚ ਗੱਲ ਗੁੱਲ ਕੀਤੀ, ਮੇਰੀਆਂ ਕਬੱਡੀਆਂ ਦਿਖਾਈਆਂ ਵਾ, ਕਬੱਡੀਆਂ ਦਿਖਾਈਆਂ ਗਾਂਹ ਭਾਈ।
ਅੱਛਾ। ਹੂੰ ਹੂੰ
ਤੇ ਭਾਈ ਵੀ ਆਪਣੇ ਆਪਣੇ ਸਰਦਾਰ ਦਲਜੀਤ ਸਿੰਘ ਵੇਰਕਾ, ਆਪਣਾ ਗੋਲਡੀ ਭਾਈ ਸੋਤਾ, ਆਪਣੇ ਗੋਪਾ ਪੈਂਸ ਭਾਈ ਹੁਣੀ ਤੇ ਜੈ ਧਾਲੀਵਾਲ ਪ੍ਰਧਾਨ ਜਿਹੜੇ ਫੈਡਰੇਸ਼ਨ ਦੇ ਭਾਈ, ਪੰਮੀ ਬਲੀਨਾ ਆਪਣੇ ਭਾਈ ਹੁਣੀ, ਬਬਲੂ ਕੁਰਕਸ਼ੇਤਰ, ਇਹਨਾਂ ਦਾ ਭਾਈ ਬਹੁਤ ਬਹੁਤ ਧੰਨਵਾਦ ਆ।
ਹੂੰ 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 ਹੂੰ।
ਇਹਨਾਂ ਨੇ ਭਾਈ ਮੇਰੀਆਂ ਕਬੱਡੀਆਂ ਦੇਖੀਆਂ, ਮੈਚ ਦੇਖੇ ਤੇ ਇਹਨਾਂ ਨੇ ਭਾਈ ਉਹਨਾਂ ਨੇ ਮੇਰੀ ਚੋਣ ਕੀਤੀ ਭਾਈ।
ਜਿਸ ਦਿਨ ਪਹਿਲੀ ਵਾਰੀ ਫਿਰ ਆਪਣੇ ਪਤਾ ਲੱਗਾ ਵੀ ਪਾਸਪੋਰਟ ਤੇ ਸਟicker ਲੱਗ ਗਿਆ, ਤੇ ਉਹ ਫਿਰ ਕਿੱਦਾਂ ਦੀ ਫੀਲਿੰਗ ਸੀ?
ਆਏ ਹੋਏ ਭਾਈ, ਭਾਈ ਬਹੁਤ ਜ਼ਿਆਦਾ ਯਾਰ ਖੁਸ਼ੀ ਭਾਈ, ਉਹ ਖੁਸ਼ੀ ਦਾ ਟਿਕਾਣਾ ਨਹੀਂ ਭਾਜੀ।
ਅੱਛਾ। ਹੂੰ
ਉਹ ਭਾਈ ਇੱਕ ਵੱਖਰੀ ਫੀਲਿੰਗ ਹੁੰਦੀ ਆ ਭਾਈ ਕਿ ਅੱਜ ਜਿੱਦਾਂ ਹੁਣ ਪਾਸਪੋਰਟ ਹੱਥ 'ਚ ਹੁੰਦਾ ਆ, ਬਾਅਦ ਇੱਦਾਂ ਮੋਹਰ ਦੇ ਕੇ ਬੰਦਾ ਕਹਿੰਦਾ ਬਸ ਯਾਰ ਅੱਜ ਮੈਂ ਵੀ ਨਿਊਜ਼ੀਲੈਂਡ ਵਾਲਾ ਹੋ ਗਿਆ।
ਹੂੰ। ਅੱਛਾ।
ਉਦੋਂ ਨਾ ਵੀਹ ਮਾਰਚ ਨੂੰ ਮੇਰਾ ਬਰਥਡੇ ਸੀ ਭਾਜੀ, ਤੇ ਮੈਂ ਯਾਰਾਂ ਦੋਸਤਾਂ ਨਾਲ ਨਾ ਜਿੱਦਾਂ ਅਸੀਂ ਕੇਕ ਕੱਟਦੇ ਵੇ ਆਪਣੇ ਕੈਫੇ ਬੈਠੇ ਸੀ, ਕੇਕ ਕੱਟਣ ਹੀ ਲੱਗੇ ਹਲੇ ਨਾ ਬਈ ਕਿੰਨਾ ਦੋ ਕੁ ਵਜੇ ਦਾ ਟਾਈਮ ਸੀ ਆਪਣੇ, ਤੇ ਕੇਕ ਕੱਟਣ ਲੱਗੇ ਹਲੇ ਬਈ ਮੈਂ ਇੱਕ ਵਾਰੀ ਕੱਟਿਆ, ਦੂਜੀ ਵਾਰੀ ਕੱਟਣ ਲੱਗੇ ਮੈਨੂੰ ਫੋਨ ਆ ਗਿਆ।
ਹੂੰ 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 ਹੂੰ। ਅੱਛਾ।
ਉਹਦੇ ਮਾਮੇ ਮੱਖਣ ਦਾ ਫੋਨ ਆਇਆ ਸੀ। ਮੈਂ ਸਾਰਾ ਕੁਝ ਛੱਡ ਕੇ ਪਹਿਲਾਂ ਮਾਮੇ ਦੀ ਗੱਲ ਸੁਣਦਾ ਹੁੰਦਾ, ਮੈਂ ਮਾਮੇ ਮੱਖਣ ਦਾ ਫੋਨ ਚੱਕਿਆ।
ਹੂੰ ਹੂੰ
ਮਾਮਾ ਕਹਿੰਦਾ ਕਹਿੰਦਾ ਬੱਚੀ ਮੁਬਾਰਕਾਂ।
ਹੂੰ
ਮੈਂ ਕਿਹਾ ਹਾਂਜੀ ਮਾਮਾ ਜੀ ਕੀ ਹੋ ਗਿਆ? ਕਹਿੰਦਾ ਤੇਰਾ ਵੀਜ਼ਾ ਲੱਗ ਗਿਆ। ਕਹਿੰਦਾ ਮੈਂ ਭਾਈ ਮੇਰੇ ਕੋਲ ਬੋਲੀ ਨਾ ਹੋਵੇ ਭਾਜੀ, ਮੈਨੂੰ ਨਾ ਹੋਰ ਤਰ੍ਹਾਂ ਮੇਰੇ ਜਿੱਦਾਂ ਨਾ ਉੱਤੇ ਜ਼ਬਾਨ ਜੀ ਬੰਦ ਹੋ ਗਈ।
ਹੂੰ।
ਮੈਂ ਕੋ ਕਹਿੰਦਾ ਬੱਸ ਕਰ, ਕਹਿੰਦਾ ਜ਼ਿਆਦਾ ਇਮੋਸ਼ਨਲ ਨਾ ਹੋ, ਸਵੇਰ ਦੀ ਟਿਕਟ ਆ ਕਹਿੰਦਾ, ਹਾਂ ਆਪਣੀ ਕਹਿੰਦਾ ਬੋਰੀ ਬਿਸਤਰਾ ਚੱਕ ਤੇ ਕਹਿੰਦਾ ਬਸ ਤਿਆਰ ਹੋਇਆ।
ਹਾਂ। ਅੱਛਾ। ਹੂੰ
ਭਾਈ ਮੈਨੂੰ ਪੁੱਛੋ ਨਾ ਬਈ ਇੰਨਾ ਕੁ ਜ਼ਿਆਦਾ। ਫੇਰ ਉਹੀ ਮੁੰਡੇ ਨਾਲ ਬੈਠੇ ਸੀ, ਆਪਣਾ ਮੁੰਡਾ ਸ਼ਹਿਰੀ ਆ ਵਡਾਲੇ ਵਾਲਾ ਰਣਵੀਰ, ਆਪਣੇ ਪਿੰਡੋਂ ਫੂਲੇਵਾਲ ਤੋਂ, ਮੇਰੇ ਮਾਮੇ ਦਾ ਮੁੰਡਾ ਸੀ ਮਾਂਝਾ ਬਾਈ।
ਹੂੰ ਹੂੰ।
ਇਹਨਾਂ ਨੇ ਉਸੇ ਟਾਈਮ ਹੀ ਭਾਈ ਆਪਣੇ ਆਪਣੇ ਕੰਮ ਸਾਂਭ ਲਏ ਸਾਰਿਆਂ ਨੇ।
ਬੱਚੇ ਆਪਣੇ ਜਿੱਦਣ ਘਰੋਂ ਚੱਲਣ ਲੱਗਾ, ਆਪਣੇ ਕਿਤੇ ਨਾ ਕਿਤੇ ਮਾਂ ਦੀ ਕਮੀ ਤਾਂ ਮਹਿਸੂਸ ਹੋਈ ਹੋਣੀ।
ਹਾਂਜੀ ਭਾਈ। ਉਹ ਭਾਜੀ ਉਹ ਤੇ ਯਾਰ ਕੀ ਦੱਸਾਂ, ਉਦੋਂ ਬਹੁਤ ਰੋਇਆ ਭਾਈ ਮੈਂ, ਬਹੁਤ ਜ਼ਿਆਦਾ ਹੀ ਰੋਇਆ ਭਾਈ।
ਹੂੰ। ਅੱਛਾ।
ਭੈਣਾਂ ਇੱਥੇ ਤੱਕ ਮੇਰਾ ਬਾਪੂ ਵੱਡਾ ਭਰਾ ਬਹੁਤ ਰੋਇਆ ਭਾਈ।
ਜੇ ਕਿਤੇ ਮਾਂ ਹੁੰਦੀ ਗੱਲ ਹੋਰ ਹੋਣੀ ਸੀ, ਹਨਾ?
ਉਹ ਭਾਈ ਉਹ ਮੈਨੂੰ ਉਹ ਤਾਂ ਮੇਰੇ ਕੋਲ ਬੋਲ ਹੀ ਨਹੀਂ ਹੁੰਦਾ ਭਾਜੀ ਯਾਰ। ਉੱਥੇ ਤੇ ਭਾਈ ਕੀ ਦੱਸਾਂ ਉਸਤਾਦ, ਪਤਾ ਹੀ ਹੁੰਦਾ ਯਾਰ ਉਦੋਂ ਨਾ ਮੈਨੂੰ ਪੁੱਛ ਭਾਈ, ਮੇਰੇ ਕੋਲ ਗੱਡੀ 'ਚ ਨਾ ਬਹਿ ਹੋਵੇ, ਜਿਹੜੀ ਇੱਕ ਮਾਂ ਨੇ ਦੁਆ ਦੇ ਕੇ ਭੇਜਣਾ ਸੀ ਭਾਜੀ, ਦੁਆਵਾਂ ਦੇ ਕੇ ਭੇਜਣਾ ਸੀ
ਅੱਛਾ। ਹੂੰ ਹੂੰ ਹੂੰ
ਭਾਈ। ਚਲੋ ਜੋ ਰੱਬ ਨੂੰ ਮਨਜ਼ੂਰ ਸੀ ਭਾਈ, ਕਿਉਂਕਿ ਇਹ ਟਾਈਮ ਮੇਰੀ ਮਾਤਾ ਭਾਲਦੀ ਸੀ ਭਾਜੀ, ਆਹ ਟਾਈਮ ਚਾਹੁੰਦੀ ਸੀ ਮੈਂ ਦੇਖਾਂ ਆਪਣੀਆਂ ਅੱਖਾਂ ਨਾਲ ਆਪਣੇ ਪੁੱਤ ਦੀ ਕਾਮਯਾਬੀ।
ਹੂੰ
ਅੱਜ ਕਾਮਯਾਬੀ ਮਿਲ ਗਈ ਪਰ ਮਾਂ ਨਹੀਂ। ਅੱਜ ਕਾਮਯਾਬੀ ਮਿਲ ਗਈ, ਸਾਰਾ ਕੁਛ ਪਿੰਡ ਦਿਆਂ ਨੇ ਮਾਣ ਸਤਿਕਾਰ ਦਿੱਤਾ।
ਹੂੰ
ਆਹ ਆਹ ਚੀਜ਼ਾਂ ਮੇਰੀ ਮੰਮੀ ਦੇਖਣਾ ਚਾਹੁੰਦੀ ਸੀ ਭਾਈ। ਐਡਾ ਕੀਤਾ ਨਾ, ਇੰਨਾ ਪਾਲਿਆ, ਖੁਰਾਕ ਪਾਣੀ ਖਿਲਾਇਆ, ਸਾਰਾ ਇੱਥੇ ਤੱਕ ਕੀਤਾ ਆਪਣੇ ਪੁੱਤ ਨੂੰ।
ਹੂੰ।
ਜਿਹੜੀ ਚੀਜ਼ ਦੇਖਣਾ ਚਾਹੁੰਦੀ ਸੀ ਉਹ ਚੀਜ਼ ਦੇਖਣ ਤੋਂ ਪਹਿਲਾਂ ਚਲ ਗਈ ਭਾਜੀ।
ਪਰ ਅਸੀਸਾਂ ਹੈਗੀਆਂ ਬੱਚੀ।
ਅਸੀਸਾਂ ਆ ਗਈਆਂ ਪਰ ਟਾਈਮ ਤੋਂ ਪਹਿਲਾਂ ਚਲ ਗਈ ਭਾਈ।
ਹੂੰ
ਇੱਕ ਨਾ ਭਾਈ ਮੈਂ ਕਿਹਾ ਯਾਰ ਰੱਬ ਨੇ ਵੀ ਮੇਰੇ ਨਾਲ ਥੋੜ੍ਹਾ ਜਿਹਾ ਧੱਕਾ ਹੀ ਕਰ ਗਿਆ।
ਹੂੰ ਹੂੰ
ਜਿਹੜੀ ਚੀਜ਼ ਮਾਂ ਨੂੰ ਮੈਂ ਦਿਖਾਉਣਾ ਚਾਹੁੰਦਾ ਸੀ ਨਾ ਭਾਜੀ, ਉਹ ਚੀਜ਼ ਨਹੀਂ ਦਿਖਾ ਪਾਇਆ, ਟਾਈਮ ਤੋਂ ਪਹਿਲਾਂ ਚਲ ਗਈ ਭਾਜੀ ਯਾਰ।
ਹੂੰ ਹੂੰ।
ਬਹੁਤ ਜ਼ਿਆਦਾ ਹੀ ਭਾਜੀ। ਹਲੇ ਮੇਰੀ ਮਾਤਾ ਦੀ ਇੰਨੀ ਕੁ ਉਮਰ ਵੀ ਨਹੀਂ ਸੀ ਭਾਜੀ,
ਹੂੰ
ਇੰਨੀ ਕੁ ਉਮਰ ਵੀ ਨਹੀਂ ਸੀ। ਅਚਾਨਕ ਮੈਂ ਕੈਂਪ 'ਚ ਸੀ ਭਾਜੀ, ਮੈਨੂੰ ਅਚਾਨਕ ਫੋਨ ਆਉਂਦਾ ਕਿ ਮਾਤਾ ਬਿਮਾਰ ਆ।
ਹੂੰ
ਮਾਤਾ ਚੰਗੀ ਭਲੀ ਠੀਕ ਸੀ। ਮੇਰੀ ਮਾਤਾ ਨਾ ਮੈਨੂੰ ਭਾਜੀ, ਮੈਂ ਕੈਂਪ 'ਚ ਹੁੰਦਾ ਸੀ ਨਾ ਆਪਣੇ ਕਾਕੇ ਸ਼ੇਖ ਦੌਲਤ ਦੇ, ਮੇਰਾ ਉਸਤਾਦ ਕਾਕਾ ਸ਼ੇਖ ਦੌਲਤ ਆ, ਤੇ ਉੱਥੋਂ ਮੈਂ ਮਿਹਨਤ, ਮੰਮੀ ਨੇ ਪੰਦਰਾਂ ਦਿਨਾਂ ਮੈਨੂੰ ਪੰਦਰਾਂ ਦਿਨਾਂ 'ਚ ਭਾਜੀ ਮਾਤਾ ਨੇ ਮੇਰੀ ਨੇ ਬੁਲਾਉਣਾ ਮੈਨੂੰ, ਆਇਆ ਤੂੰ ਮਿਲਣ ਨਹੀਂ ਆਉਣਾ, ਰੋਣ ਲੱਗ ਪੈਣਾ।
ਹੂੰ ਹੂੰ
ਜੇ ਪੰਦਰਾਂ ਵੀਹ ਦਿਨ ਹੋ ਗਏ ਰੋਣ ਲੱਗ ਪੈਣਾ, ਤੂੰ ਆਉਂਦਾ ਨਹੀਂ, ਇੱਦਾਂ ਆਉਂਦਾ, ਭੁੱਲ ਗਿਆ ਆਪਣੀ ਮਾਂ ਨੂੰ।
ਹੂੰ
ਮੈਂ ਆਉਣਾ ਹੀ ਆਉਣਾ ਭਾਈ ਮਿਲਣ। ਤੇ ਉੱਦਣ ਜਦੋਂ ਬਿਮਾਰ ਹੋਈ ਤੇ ਮੰਮੀ ਕਹਿੰਦੀ ਮੈਂ ਹੈ ਨਹੀਂ ਠੀਕ ਹੀ ਆ, ਤੇ ਬੁਲਾਇਓ ਨਾ ਉਹਨੂੰ, ਨਾ ਫੋਨ ਕਰਿਓ, ਉਹਨੇ ਡਰ ਜਾਣਾ।
ਹੂੰ ਹੂੰ
ਭਾਈ ਫਿਰ ਮੈਨੂੰ ਪਹਿਲੇ ਦਿਨ ਹੀ, ਦੂਜੇ ਦਿਨ ਮੰਮੀ ਨੂੰ ਭਾਈ ਅਟੈਕ ਹੋ ਗਿਆ ਸੀ ਅਚਾਨਕ। ਮੰਮੀ ਨੂੰ ਹਸਪੀਟਲ ਲੈ ਕੇ ਗਏ, ਮੈਂ ਨਾਲੇ ਮੰਮੀ ਕੋਲ ਚਲ ਗਿਆ ਹਸਪੀਟਲ ਆਦਮਪੁਰ।
ਹੂੰ
ਤੇ ਉੱਦਣ ਮੰਮੀ ਕਹਿੰਦੀ ਆ ਗਿਆ ਮੇਰਾ ਪੁੱਤ। ਮੈਂ ਤਾਂ ਭਾਈ ਬੁੱਗੀਆਂ ਬੁੱਗੀਆਂ ਹੀ ਲੈਂਦੀ ਰਹੀ ਮੰਮੀ। ਮੈਂ ਭਾਈ ਜਦੋਂ ਫਿਰ ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ, ਫਿਰ ਭਾਜੀ ਉੱਥੋਂ ਲੈ ਗਏ ਉਹਨੂੰ, ਅਸੀਂ ਕਿਹਾ ਉੱਥੇ ਜਲੰਧਰ ਬਹੁਤ ਵੱਡਾ ਹਸਪੀਟਲ ਆ, ਸਾਰਿਆਂ ਨਾਲੋਂ ਮਹਿੰਗਾ।
ਹੂੰ ਹੂੰ
ਭਾਈ ਅਸੀਂ ਇੱਥੇ ਤੱਕ, ਉਹ ਕਹਿੰਦਾ ਜੀ ਇੱਥੇ ਬਹੁਤ ਜ਼ਿਆਦਾ ਹਸਪੀਟਲ ਆ, ਪੰਜਾਹ ਹਜ਼ਾਰ ਰੁਪਈਆ ਇੱਕ ਦਿਨ ਦਾ ਸੀ ਭਾਈ।
ਹੂੰ
ਭਾਈ ਅਸੀਂ ਨਾ, ਬਾਪੂ ਮੇਰਾ ਘਰੇ ਆਇਆ, ਡੈਡੀ ਮੇਰਾ, ਉਹਨੇ ਆ ਕੇ ਪੰਜ ਮੱਝਾਂ ਵੇਚਤੀਆਂ ਆਉਂਦੇ ਨੇ। ਕਹਿੰਦਾ ਜਿੰਨੇ ਪੈਸੇ ਲੱਗੂ ਲਾਵਾਂਗੇ, ਕਹਿੰਦਾ ਸਾਰਾ ਕੁਝ ਘਰ ਬਾਰ ਵੇਚ ਕੇ ਲਾ ਦਾਂਗੇ।
ਅੱਛਾ।
ਉਹ ਭਾਈ ਜੋ ਨਹੀਂ ਸੀ, ਉਹਨਾਂ ਨੇ ਵੀ ਜਵਾਬ ਦਿੱਤਾ ਭਾਈ ਉੱਥੇ ਮਾਤਾ ਜੀ ਨੂੰ।
ਹੂੰ ਬਾਕੀ ਉਹ ਨਹੀਂ ਮਾਤਾ ਨੇ ਦੇਖਣਾ ਸੀ ਸਭ ਕੁਛ ਹਨਾ।
ਹਾਂਜੀ ਭਾਈ।
ਤੇ ਬਾਕੀ ਬੱਚੀ ਜਿੱਦਣ ਹੁਣ ਤੂੰ ਨਿਊਜ਼ੀਲੈਂਡ ਦੀ ਧਰਤੀ ਤੇ ਪੈਰ ਰੱਖਿਆ ਤੇ ਉੱਥੇ ਆਪਣੇ ਕਿੱਦਾਂ ਦਾ ਮਾਹੌਲ ਸੀਗਾ?
ਭਾਈ ਉਹ ਮਾਹੌਲ ਤਾਂ ਬਹੁਤ ਵਧੀਆ ਭਾਈ। ਉਹ ਹਰੇਕ ਚੀਜ਼ ਭਾਈ, ਬੰਦਾ ਨਾ ਜਿੱਥੇ ਮਰਜ਼ੀ ਜਿੰਨਾ ਮਰਜ਼ੀ ਸਟਾਰ ਬਣ ਜਾਵੇ ਭਾਜੀ, ਜਿ- ਜਿੰਨੀ ਮਰਜ਼ੀ ਬੁਲੰਦੀ ਪਾ ਲਵੇ, ਪਰ ਭਾਈ ਮਾਤਾ ਦੀ, ਇੱਕ ਮਾਂ ਦੀ ਘਾਟ ਮਹਿਸੂਸ ਹੁੰਦੀ ਹੁੰਦੀ ਆ ਭਾਈ ਯਾਰ।
ਹੂੰ ਹੂੰ
ਜਿੰਨਾ ਮਰਜ਼ੀ ਉੱਥੇ ਵੀ ਜਾ ਕੇ ਨਾ, ਉੱਥੇ ਜਾ ਕੇ ਵੀ ਚਾਅ ਹੁੰਦਾ ਹੈ ਕਿ ਮੈਂ ਆਪਣੀ ਮਾਂ ਨੂੰ ਫੋਨ ਕਰਾਂ, ਦੱਸਾਂ ਆਹ ਮਾਹੌਲ ਦੱਸਾਂ ਆਪਣੀ ਮਾਂ ਨੂੰ ਕਿ ਅੱਜ ਮੈਂ ਆ ਇੱਥੇ ਆ, ਉੱਥੇ ਆ।
ਹੂੰ
ਆਪਣੇ ਜਦੋਂ ਬੰਦਾ ਘੁੰਮਦਾ ਫਿਰਦਾ ਤੇ ਆਪਣੀ ਫੈਮਿਲੀ ਨੂੰ ਦੱਸਦਾ ਹੁੰਦਾ ਆ।
ਹੂੰ ਹੂੰ
ਬਹੁਤ ਵਧੀਆ ਭਾਈ। ਚਲੋ ਰੱਬ ਦਾ ਸ਼ੁਕਰ ਆ, ਰੱਬ ਨੇ ਇੰਨਾ ਇੰਨੇ ਜੋਗਾ ਬਖਸ਼ਿਆ ਆਪਾਂ ਨੂੰ, ਰੱਬ ਨੇ ਬਹੁਤ ਕੁਛ ਦਿੱਤਾ ਭਾਜੀ।
ਨਿਊਜ਼ੀਲੈਂਡ ਦੀ ਕੋਈ ਯਾਦਗਾਰ ਲੈ ਕੇ ਆਇਆ ਨਾਲ, ਮਿੱਠੀਆਂ ਯਾਦਾਂ ਹੋਣ ਜਾਂ ਇਦਾਂ ਦਾ ਕੁਝ?
ਹਾਂਜੀ ਭਾਈ, ਨਿਊਜ਼ੀਲੈਂਡ ਵਧੀਆ ਯਾਰ, ਉੱਥੇ ਦੇ ਮੁੰਡੇ ਮਿਲੇ ਆਪਾਂ ਨੂੰ ਨਾ, ਆਪਣਾ ਕਬੱਡੀ ਵਾਲਾ ਨੇ ਗੋਗੋ ਜਮਸ਼ੇਰ ਭਾਜੀ, ਤੇ ਆਪਣਾ ਗੁਰਪ੍ਰੀਤ ਸੀ ਇੱਕ ਮੁੰਡਾ ਕੰਧਾਲੇ ਗੁਰੂ ਵਾਲਾ ਭਾਈ, ਉਹ ਬੰਦੇ ਟੱਕਰੇ ਭਾਈ ਮੈਨੂੰ ਹੀਰੇ ਨਿਊਜ਼ੀਲੈਂਡ 'ਚ।
ਹੂੰ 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 ਅੱਛਾ।
ਹਾਂਜੀ, ਟਰੰਗੇ ਵੱਲੋਂ ਖੇਡਦੇ ਸੀ ਉਹ ਵੀ।
ਹੂੰ
ਉਹ ਮੈਂ ਉਹਨਾਂ ਕੋਲ ਨਾ, ਮੈਂ ਤਦੇ ਹੀ ਭਾਈ ਮੈਂ ਉਹਦਾ ਖੇਡਦਾ ਹੈਸਟਿੰਗ 'ਚ ਸੀ, ਚਰਨਜੀਤ ਭਾਈ ਦੇ ਤਰਨ ਕਾਲੀ ਭਾਈ ਉਹਨਾਂ ਨਾਲ ਖੇਡਦਾ ਸੀ।
ਹੂੰ ਹੂੰ ਹੂੰ
ਉਹ ਮੈਂ ਭਾਈ ਇੱਥੇ ਰਿਹਾ ਜ਼ਿਆਦਾਤਰ ਅ, ਟਰੰਗੇ ਹੀ, ਕਿਉਂਕਿ ਉਹ ਭਾਈ ਉਹਨਾਂ ਨੇ ਆਉਣਾ ਮੈਨੂੰ ਘੁਮਾਉਣ ਫਿਰਾਉਣ ਲੈ ਜਾਣਾ ਕਦੇ ਭਾਈ ਬਹੁਤ, ਮਤਲਬ ਕਦੇ ਕਿਤੇ ਕਦੇ ਕਿਤੇ। ਮਤਲਬ ਉਹ ਬੰਦਿਆਂ ਨੇ ਨਾ ਮੈਨੂੰ ਕਦੇ, ਇੱਕ ਬੰਦਾ ਕਹਿੰਦਾ ਦਿਲ ਨਹੀਂ ਲੱਗਦਾ ਇੱਥੇ ਬਾਹਰ ਆ ਕੇ, ਉਹ ਬੰਦਿਆਂ ਨੇ ਭਾਈ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ। ਮੇਰੇ ਮੁੰਡਾ ਸੀ ਇੱਕ ਵਿਸ਼ਵ ਉੱਥੇ, ਆਪਣੇ ਟਰੰਗੇ ਦਾ ਹੀ। ਉਹ ਕਹਿੰਦਾ ਕਹਿੰਦਾ ਬੱਚੀ ਜਾਣਾ ਸਵੇਰੇ ਸੈਰ ਤੇ? ਮੈਂ ਕਿਹਾ ਚੱਲ ਜਾਂਦੇ। ਕਹਿੰਦਾ ਪੁਲਿਸ ਵਾਲਾ ਆਉਂਦਾ ਲੈਣ। ਮੈਂ ਕਿਹਾ ਨਿਊਜ਼ੀਲੈਂਡ ਪੁਲਿਸ ਵਾਲਾ?
ਅੱਛਾ, ਤੂੰ ਹੁਣ ਡਰ ਗਿਆ ਹੋਣਾ।
ਹਾਂਜੀ। ਉਹਨੇ ਭਾਈ ਇੱਕ ਚਾਅ ਜਿਹਾ ਵੀ ਹੋ ਜਾਂਦਾ ਕਿ ਨਿਊਜ਼ੀਲੈਂਡ ਪੁਲਿਸ ਵਾਲੇ ਨਾਲ ਜਾਣਾ ਯਾਰ।
ਹਾਂ ਹਾਂ ਹਾਂ।
ਭਾਈ ਉਹਨੂੰ ਉਹ 'ਚ ਇੰਨਾ ਕੁ ਹੈ ਹੀ ਨਹੀਂ ਕਿ ਮੈਂ ਪੁਲਿਸ ਵਾਲਾ ਆ, ਐਡੀ ਵੱਡੀ ਜੋਬ ਆ ਭਾਈ।
ਹੂੰ ਹੂੰ।
ਉਹਨੂੰ ਹੈ ਹੀ ਨਹੀਂ ਭਾਈ, ਆਪਣਾ ਪੰਜਾਬੀ ਮੁੰਡਾ ਸੀ, ਪੰਜਾਬੀ ਹੈਗਾ ਨਿਊਜ਼ੀਲੈਂਡ ਦੀ ਪੁਲਿਸ ਭਾਈ।
ਅੱਛਾ, ਆਪਣੇ ਹੈਗਾ ਪੰਜਾਬੀ ਸੀਗਾ ਤੇ ਹੈਗਾ ਉੱਥੋਂ ਦੀ ਪੁਲਿਸ 'ਚ ਸੀ। ਓਕੇ। ਹੂੰ
ਉਹਨੂੰ ਇੰਨਾ ਹੈ ਹੀ ਨਹੀਂ ਕਿ ਮੈਂ ਨਿਊਜ਼ੀਲੈਂਡ ਦੀ ਪੁਲਿਸ 'ਚ ਹਾਂ।
ਹੂੰ ਹੂੰ।
ਤੇ ਉਹਨੂੰ ਐ ਭਰਾਵਾਂ ਵਾਂਗੂ ਮਿਲਿਆ ਭਾਈ।
ਅੱਛਾ।
ਹਾਂਜੀ, ਉਹ ਬੰਦੇ ਨਾਲ ਇੰਨਾ ਕੁ ਵਧੀਆ ਆਪਾਂ ਬੋਲੇ, ਹੱਸੇ ਖੇਡੇ ਬੋਲੇ। ਉਹ ਬੰਦੇ ਨੇ ਨਾ ਭਾਈ ਮੈਨੂੰ ਆਪਣਾ ਇੰਸਟਾਗ੍ਰਾਮ ਦਿੱਤਾ, ਇੰਸਟਾਗ੍ਰਾਮ ਤੋਂ ਭਾਈ ਫੋਨ ਤੇ ਆ ਗਏ।
ਹੂੰ ਹੂੰ
ਆਉਣ ਲੱਗੇ ਕਹਿੰਦਾ ਭਾਈ ਜਦੋਂ ਕਹਿੰਦਾ ਬੱਚੀ ਜਦੋਂ ਜਾਣਾ ਨਾ, ਕਹਿੰਦਾ ਮੇਰੇ ਕੋਲ ਹੋ ਕੇ ਜਾਈਂ।
ਹੂੰ ਹੂੰ
ਮੈਨੂੰ ਮਿਲਣ ਵੀ ਆਇਆ ਇੱਕ ਦੋ ਵਾਰੀ ਭਾਈ ਉੱਥੇ ਆਪਣੇ ਟਰੰਗੇ।
ਹੂੰ।
ਮੈਂ ਆਉਂਦੀ ਹੋਈ ਉਹ ਕੋ ਭਾਈ ਨੂੰ ਫੋਨ ਕੀਤਾ, ਉਹ ਭਾਈ ਲੈ ਗਿਆ ਮੈਨੂੰ ਆਪਣੇ ਘਰੇ ਲੈ ਗਿਆ।
ਅੱਛਾ।
ਤੇ ਬਾਪੂ ਆਇਆ ਬਾਹਰ, ਕਹਿੰਦਾ ਇਹ ਉਹ ਮੁੰਡਾ ਆ ਜਿਹੜਾ ਜਹਾਜ਼ ਬਣਾਉਂਦਾ ਆ ਕਹਿੰਦਾ।
ਹੂੰ। ਅੱਛਾ।
ਮੈਂ ਮੈਂ ਕਹਿੰਦਾ ਹਾਂ, ਕਹਿੰਦਾ ਹਾਂ ਡੈਡੀ।
ਹੂੰ
ਉਹ ਭਾਈ ਕਹਿੰਦਾ ਕਹਿੰਦਾ ਹਾਂ ਡੈਡੀ ਉਹੀ ਮੁੰਡਾ ਆ।
ਹੂੰ
ਤੇ ਕਹਿੰਦਾ ਕਹਿੰਦਾ ਪੁੱਤ, ਕਹਿੰਦਾ ਤੇਰੀ ਗੇਮ ਦੇਖੀ ਆ, ਬਹੁਤ ਵਧੀਆ ਲੱਗਾ, ਕਹਿੰਦਾ ਸਾਈਂ ਬਹੁਤ ਵਧੀਆ ਤੇਰੀ ਗੇਮ ਆ ਤੇ ਰੱਬ ਤੈਨੂੰ ਤੰਦਰੁਸਤੀਆਂ ਦੇਵੇ ਭਾਈ, ਜਿਹੜੇ ਬਾਹਰ ਬਜ਼ੁਰਗਾਂ ਦੀਆਂ ਦੁਆਵਾਂ ਲੈਣੀਆਂ ਬਜ਼ੁਰਗਾਂ ਦੀਆਂ, ਉਹ ਬਾਈ ਬਹੁਤ ਵਧੀਆ।
ਹੂੰ
ਫਿਰ ਉਹਨਾਂ ਨੇ ਨਾ ਭਾਈ ਇੱਥੇ ਜਿੱਦਾਂ ਨਾ ਉੱਥੇ ਰੋਟੀ ਪਾਣੀ ਖਵਾਇਆ ਸਾਰਾ ਕੁਛ, ਰੋਟੀ ਪਾਣੀ ਖਵਾ ਕੇ ਬਾਅਦ 'ਚ ਨਾ ਮੈਨੂੰ ਕਹਿੰਦੇ ਜਿੱਦਾਂ ਆਪਣੀ ਸਾਰੀ ਫੈਮਿਲੀ ਨੇ, ਜਿੱਦਾਂ ਮਾਤਾ ਨੇ ਵੀ ਫੋਟੋ ਖਿਚਾਈ ਭਾਈ, ਮਾਤਾ ਨੇ ਵੀ ਦੁਆਵਾਂ ਦਿੱਤੀਆਂ ਭਾਈ, ਬਹੁਤ ਜ਼ਿਆਦਾ ਹੀ ਵਧੀਆ ਲੱਗਾ ਭਾਈ।
ਹੂੰ
ਫਿਰ ਨਾ ਮੈਂ ਆਉਣ ਲੱਗਾ, ਕਹਿੰਦਾ ਬੱਚੀ ਰੁਕੀ? ਮੈਂ ਕਿਹਾ ਹਾਂਜੀ ਭਾਈ।
ਹੂੰ।
ਉਹਨਾਂ ਨੇ ਨਾ ਮਿੱਠਾ ਲਿਆ ਕੇ ਕਹਿੰਦਾ ਮੇਰੇ ਮੁੰਡੇ ਨੂੰ ਗੁੜਤੀ ਦੇ ਭਾਈ ਕਹਿੰਦਾ।
ਅੱਛਾ।
ਭਾਈ ਮੈਂ ਕਿਹਾ ਯਾਰ, ਕਹਿੰਦਾ ਯਾਰ ਬੱਚੀ ਬਸ, ਕਹਿੰਦਾ ਇੱਕ ਬੰਦਾ ਪਸੰਦ ਹੋਣ ਦਾ ਆਇਆ, ਕਹਿੰਦਾ ਇੱਥੇ, ਕਹਿੰਦਾ ਵੱਡੇ ਤੋਂ ਵੱਡੇ ਪਲੇਅਰ ਹੁੰਦੇ ਸਾਡੇ ਕੋਲ, ਐਨ ਕਹਿੰਦਾ ਸਟਾਰ ਤੋਂ ਸਟਾਰ, ਕਹਿੰਦਾ ਤੂੰ ਵਧੀਆ ਲੱਗਾ, ਕਹਿੰਦਾ ਤੂੰ ਜਿੱਦਾਂ ਤੇਰੀ ਦਲੇਰੀ ਆ ਖੇਡਣ ਦੀ, ਤੇਰਾ ਕਹਿੰਦਾ ਗੱਲਬਾਤ ਜਿੱਦਾਂ ਉਹ ਭਾਈ ਨੂੰ ਇੰਨਾ ਕੁ ਵਧੀਆ ਲੱਗਾ, ਭਾਈ ਉਹਨਾਂ ਨੇ ਆਪਣੇ ਮੁੰਡੇ ਨੂੰ ਭਾਈ ਗੁੜਤੀ ਦਵਾਈ ਮੇਰੇ ਕੋਲੋਂ ਨਿਊਜ਼ੀਲੈਂਡ ਦੇ ਵਿੱਚ।
ਹੂੰ ਹੂੰ ਹੂੰ
ਮਾੜੀ ਮੋਟੀ ਗੱਲ ਆ ਭਾਈ ਯਾਰ, ਇੰਨਾ ਕੁ ਭਾਈ ਮੈਨੂੰ ਮਾਣ ਬਖਸ਼ਿਆ ਨਾ, ਮੈਨੂੰ ਭਾਈ ਮੇਰੀ ਖੁਸ਼ੀ ਦਾ ਟਿਕਾਣਾ ਹੀ ਨਾ ਪੁੱਛੋ, ਇੰਨਾ ਕੁ ਵਧੀਆ ਲੱਗਾ। ਤੇ ਆਉਣ ਲੱਗੇ ਨਾ ਫਿਰ ਭਾਈ ਦੀ ਵਾਈਫ ਭਾਬੀ ਆਪਣੀ ਭਾਬੀ ਨੇ, ਉਹਨਾਂ ਨੇ ਮਿੰਟੋ ਮਿੰਟੀ ਰੋਟੀ ਪੈਕ ਕਰਤੀ ਕਿ ਇਹਨੂੰ ਭੁੱਖ ਲੱਗੂਗੀ।
ਹੂੰ। ਅੱਛਾ।
ਦੇਖ ਲਓ ਭਾਈ, ਇੱਕ ਨਾ ਇੱਕ ਫੈਮਿਲੀ ਵਾਲਾ ਜਿੱਦਾਂ ਮੈਂ ਨਾ ਉਹਨਾਂ ਦਾ ਘਰ ਦਾ ਮੈਂਬਰ ਆ, ਉਸ ਹਿਸਾਬ ਨਾਲ ਉਹਨਾਂ ਨੇ ਮੇਰੇ ਨਾਲ ਰੱਖਿਆ।
ਹੂੰ ਹੂੰ
ਉਹਨਾਂ ਨੇ ਨਾ ਮਿੰਟੋ ਮਿੰਟ ਰੋਟੀ ਪਾਤੀ ਮੈਨੂੰ ਤੇ ਟਿਫਨ 'ਚ, ਤੇ ਸਾਰਾ ਕੁਝ ਪਾ ਪੂ ਕੇ ਮੈਨੂੰ ਕਹਿੰਦਾ ਇਹ ਲੈ, ਮੈਨੂੰ ਭਾਬੀ ਨੇ ਮੈਨੂੰ ਪਾ ਤੇ ਭਾਈ ਨੇ ਮੈਨੂੰ ਫੜਾਈ, ਕਹਿੰਦਾ ਰੋਟੀ ਤੈਨੂੰ ਭੁੱਖ ਲੱਗੂਗੀ ਏਅਰਪੋਰਟ ਤੇ, ਤੂੰ ਖਾ ਲਈ ਰੋਟੀ।
ਹੂੰ।
ਇੰਨਾ ਕੁ।
ਵੀ ਇੱਕ ਹਿਸਾਬ ਦਾ ਪਰਿਵਾਰ ਵਾਂਗੂ ਪਿਆਰ ਕੀਤਾ ਉਹਨਾਂ ਨੇ।
ਹਾਂਜੀ ਭਾਈ, ਸ਼ੋਪਿੰਗ ਕਰਨ ਗਏ ਆ ਨਾ, ਬਾਪੂ ਆਪ ਨਾਲ ਗਿਆ ਭਾਈ, ਸ਼ੋਪਿੰਗ ਕਰਨ ਗਏ ਬਾਪੂ ਨਾਲ ਗਿਆ, ਕਹਿੰਦਾ ਮੈਂ ਲੈ ਕੇ ਦਿੰਦਾ ਤੁਹਾਨੂੰ, ਕਹਿੰਦਾ ਮੁੰਡਿਆਂ ਨੂੰ ਚੀਜ਼ਾਂ ਨਹੀਂ ਲੈਣੀ ਆਉਂਦੀ।
ਹੂੰ।
ਇਹ ਮੈਨੂੰ ਛੱਡਣ ਗਿਆ, ਬਾਪੂ ਆਪ ਛੱਡਣ ਗਿਆ ਭਾਜੀ, ਇੰਨਾ ਕੁ ਜ਼ਿਆਦਾ ਪਿਆਰ ਭਾਜੀ ਬਾਪੂ ਦੇ। ਭਾਈ ਆਪ ਮੈਨੂੰ ਅੰਦਰ ਤੱਕ ਛੱਡ ਕੇ ਗੱਲਬਾਤ ਸਾਰੀ ਕਰਕੇ ਫੇਰ ਆਏ।
ਯਾਰ ਇਹ ਚੀਜ਼ ਦੇਖ ਲਾ ਨਾ, ਕਬੱਡੀ ਦੇ ਹਿੱਸੇ ਆਈ ਆ, ਨਹੀਂ ਤੇ ਦੇਖ ਲਾ ਗੇਮਾਂ ਤਾਂ ਹੋਰ ਵੀ ਹੈਗੀਆਂ ਹਨਾ।
ਇਹ ਕਬੱਡੀ ਦੇ ਹਿੱਸੇ ਆਈ ਭਾਈ। ਮੈਂ ਕਿਹਾ ਮੈਂ ਰੱਬ ਦਾ ਸ਼ੁਕਰ ਕਰਦਾ ਮੈਂ ਕਬੱਡੀ ਖੇਡਿਆ ਤਾਂ ਮੈਂ ਇੱਦਾਂ ਦੇ ਪਰਿਵਾਰ ਨੂੰ ਮਿਲਿਆ ਭਾਜੀ।
ਹੂੰ।
ਉਹਦੇ ਭਾਈ ਉਹਨਾਂ ਦਾ ਫੋਨ ਆਇਆ, ਫਿਰ ਮਾਤਾ ਨੇ, ਬਾਪੂ ਨੇ, ਭਰਾਵਾਂ ਨੇ ਮੈਨੂੰ ਗੱਲ ਕੀਤੀ ਮੇਰੇ ਨਾਲ। ਕੱਲ੍ਹ ਹੀ ਫੋਨ ਆਇਆ ਉਹਨਾਂ ਦਾ, ਉਹਨਾਂ ਨੇ ਗੱਲ ਕੀਤੀ ਮੇਰੇ ਨਾਲ ਕਿ ਮੈਂ ਕਹਿੰਦਾ ਰੱਬ ਦਾ ਸ਼ੁਕਰ ਆ ਇੱਕ ਕਬੱਡੀ ਖੇਡਿਆ, ਪਰ ਕਬੱਡੀ 'ਚ ਇੱਦਾਂ ਦਾ ਪਰਿਵਾਰ ਮਿਲਿਆ ਜਿਹੜਾ ਭਾਈ ਬਾਹਲਾ ਹੀ ਵਧੀਆ ਪਰਿਵਾਰ।
ਅੱਛਾ।
ਉਹ ਭਾਈ ਮੇਰਾ ਸਵਾਗਤ ਦੇਖ ਕੇ ਨਾ ਕਹਿੰਦਾ ਬੱਚੀ, ਕਹਿੰਦਾ ਆ, ਸਾਰਿਆਂ ਨੂੰ ਕਹਿੰਦੇ ਕਿਸੇ ਨੇ ਨਹੀਂ ਤੈਨੂੰ ਲੈਣ ਆਉਣਾ, ਕਹਿੰਦਾ ਹੁਣ ਜਦੋਂ ਨਿਊਜ਼ੀਲੈਂਡ ਆਇਆ ਅਸੀਂ ਇੱਦਾਂ ਸਵਾਗਤ ਦਾ ਅਸੀਂ ਤੈਨੂੰ ਲੈ ਕੇ ਜਾਣਾ ਕਹਿੰਦੇ ਅਸੀਂ ਫਿਰ।
ਹੂੰ ਹੂੰ। ਤੇ ਬੱਚੀ ਇੱਥੇ ਵੀ ਜਿੱਦਣ ਨਾ ਮੈਂ ਹੁਣ ਆਪਣੇ ਗੱਡੀ ਦੇ ਪਿੱਛੇ ਲਿਖਿਆ ਦੇਖਦਾ ਪਿਆ ਸੀ, ਬੱਚੀ ਫੁੱਲੇਵਾਲ ਦਾ ਪਿੰਡ ਹੋਣ ਤੇ ਸਵਾਗਤ, ਮੇਰੇ ਹਿਸਾਬ ਨਾਲ ਤੇਰੇ ਪਿੰਡ ਵਾਲਿਆਂ ਨੇ ਵੀ ਕਾਫੀ ਵਧੀਆ ਸਵਾਗਤ ਕੀਤਾ ਤੇਰਾ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਭਾਈ।
ਹੂੰ
ਭਾਈ ਪਿੰਡ ਦਾ ਕੀ ਲਾਗੇ ਛਾਗੇ ਪਿੰਡ ਦੇ ਆਣੇ ਭਾਈ, ਜਿੰਨੇ ਆਪਣੇ ਲਾਗੇ ਛਾਗੇ ਪਿੰਡ ਦੇ ਆ ਨਾ, ਘੱਟੋ ਘੱਟ ਭਾਈ ਤਿੰਨ ਸਾਢੇ ਤਿੰਨ ਸੌ ਬੰਦੇ ਇਕੱਠੇ ਹੋ ਗਏ ਸੀ ਭਾਈ, ਇੰਨਾ ਜ਼ਿਆਦਾ ਇਕੱਠ।
ਹੂੰ
ਜਦੋਂ ਭਾਈ ਉਹ ਪਿੰਡੋਂ ਉੱਥੋਂ ਤੁਰ ਕੇ ਆਉਂਦੇ ਆ ਨਾ, ਸਾਈਡਾਂ ਦੇ ਭਾਈ ਆਪਣੀਆਂ ਮਾਤਾ ਭੈਣਾਂ ਇਕੱਠੀਆਂ ਹੋਈਆਂ ਸਾਰੀਆਂ ਸਵਾਗਤ ਕਰਨ ਲਈ ਭਾਈ ਆਪਣੇ।
ਹੂੰ।
ਭਾਈ ਜਦੋਂ ਮੈਂ ਤੁਰ ਕੇ ਆਉਂਦੇ ਆ ਫੁੱਲ ਸਿੱਟਦੀਆਂ ਭਾਈ, ਮੈਂ ਭਾਈ ਮੈਨੂੰ ਨਾ ਇੱਕ ਜਿੱਦਾਂ ਇਹ ਸੀਨ ਮੈਂ ਫਿਲਮਾਂ 'ਚ ਦੇਖਿਆ ਜਿਹੜਾ ਮੇਰੇ ਨਾਲ ਹੋਇਆ ਭਾਈ, ਸੌਣ ਲੱਗੇ ਭਾਜੀ, ਜਿਹੜਾ ਮੈਂ ਕਦੇ ਆਹ ਚੀਜ਼ ਕੰਪੇਅਰ ਹੀ ਨਹੀਂ ਸੀ ਕੀਤੀ ਕਿ ਜਿੰਨਾ ਕੁ ਮੇਰੇ ਨਾਲ ਹੋ ਗਿਆ ਭਾਈ, ਜਿੰਨਾ ਕੁ ਜ਼ਿਆਦਾ ਮੇਰੇ ਨਾਲ ਹੋਇਆ ਨਾ, ਮੈਨੂੰ ਆਪ ਮੈਂ ਆਹ ਚੀਜ਼ ਮੈਂ ਰੱਖੀ ਨਹੀਂ ਸੀਗੀ, ਇੰਨਾ ਜ਼ਿਆਦਾ ਪਿੰਡ ਦਿਆਂ ਦਾ ਉਤਸ਼ਾਹ ਮਿਲਣਾ, ਇੰਨਾ ਪਿਆਰ ਮਿਲਣਾ ਭਾਜੀ।
ਅੱਛਾ। ਹੂੰ। ਬੱਚੀ ਹੁਣ ਫਿਰ ਤੇਰੇ ਉਹ ਸਵਾਗਤ ਨੂੰ ਦੇਖ ਕੇ ਜਿਹੜੇ ਆਪਣੇ ਪਿੰਡ ਦੇ ਛੋਟੇ ਬੱਚੇ ਉਹ ਵੀ ਆਪਣੇ ਚਾਹੁੰਦੇ ਹੋਣੇ ਆ ਵੀ ਅਸੀਂ ਵੀ ਕਬੱਡੀ ਖੇਡੀਏ।
ਹਾਂਜੀ ਭਾਈ, ਸਾਰੇ ਹੁਣ ਸਾਰੇ ਕਹਿੰਦੇ ਆ ਕੇ ਮੈਨੂੰ ਕਹਿੰਦੇ ਉਸਤਾਦ ਜੀ, ਕਹਿੰਦਾ ਸਾਨੂੰ ਵੀ ਖਿਡਾਓ, ਅਸੀਂ ਵੀ ਖੇਡਣਾ ਬਾਹਰ, ਕਹਿੰਦੇ ਉਸਤਾਦ ਜੀ।
ਹਾਂ। ਅੱਛਾ।
ਹਾਂਜੀ, ਇੱਕ ਨਾ ਵੱਖਰਾ ਉਹਨਾਂ ਨੂੰ ਚਾਅ ਜਿਹਾ ਚੜ੍ਹ ਗਿਆ, ਕਹਿੰਦੇ ਉਸਤਾਦ ਜੀ ਹੁਣ ਗਰਾਊਂਡ ਸਾਨੂੰ ਵੀ ਲੈ ਕੇ ਜਾਇਆ ਕਰੋ।
ਹੂੰ
ਉਹ ਇੱਕ ਨੇ ਭਾਈ ਚਲੋ ਵਿੱਚ ਨਿਆਣੇ ਆ ਭਾਈ ਹੈਗੇ ਆ ਵਿੱਚ ਪੰਜ ਸੱਤ ਨਿਆਣੇ ਆਪਣੇ, ਤੇ ਭਾਈ ਇੰਨਾ ਕੁ ਚਾਅ ਆਣਾ ਉਹਨਾਂ ਨੂੰ, ਬਸ ਉਹਨਾਂ ਨੇ ਰੋਜ਼ ਹੀ ਸ਼ਾਮ ਨੂੰ ਮੇਰੇ ਘਰੇ ਆ ਜਾਣਾ।
ਹੂੰ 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 ਹੂੰ।
ਉਹ ਪੰਜ ਛੇ ਵੱਜਣ ਵਾਲੇ ਆ ਨਾ, ਛੇ ਕੁ ਵਜੇ ਮੇਰੇ ਘਰੇ ਆ ਜਾਣਾ, ਉਸਤਾਦ ਜੀ ਚੱਲੀਏ ਖੇਡਣ, ਉਸਤਾਦ ਜੀ ਚੱਲੀਏ ਮਿਹਨਤ ਲਾਉਣ।
ਅੱਛਾ। ਹਾਂ
ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਲਾਉਂਦੇ ਆ, ਮੈਂ ਦੋ ਚਾਰ ਦਿਨ ਰੁਕ ਜਾਓ, ਮੈਂ ਕਿਹਾ ਰੈਸਟ ਕਰ ਲੈਣ ਦਿਓ।
ਜੀ। ਹੁਣ ਜਿਹੜੇ ਅਰਮਾਨ ਸੋਚੇ ਸੀਗੇ ਉਹ ਮਤਲਬ ਕਿ ਸਭ ਕੁਝ ਹੌਲੀ ਹੌਲੀ ਹੁੰਦੇ ਪਏ ਪੂਰੇ, ਹਨਾ?
ਭਾਈ ਰੱਬ ਨੇ ਸਾਰਾ ਕੁਝ ਦਿੱਤਾ ਭਾਈ। ਮੈਂ ਇਹ ਕਹਿੰਦਾ, ਮੈਂ ਬਾਕੀ ਮੈਂ ਵਾਰ-ਵਾਰ ਕਹਿੰਦਾ ਕਿ ਮਿਹਨਤ ਕਰੋ ਭਾਈ, ਭਾਈ ਮਿਹਨਤ ਦਾ ਫਲ ਜ਼ਰੂਰ ਮਿਲਦਾ ਭਾਈ।
ਹੂੰ ਹੂੰ। ਜਿੱਦਾਂ ਹੁਣ ਕਈ ਪਲੇਅਰ ਹੌਸਲਾ ਛੱਡ ਜਾਂਦੇ ਆ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਭਾਈ ਮੈਸੇਜ ਇਹ ਦਿੰਦਾ ਮੈਂ ਕਿ ਭਾਈ ਹਿੰਮਤ ਨਾ ਹਾਰੋ ਭਾਈ, ਭਾਈ ਮਾਂ ਪਿਓ ਦੀ ਰਿਸਪੈਕਟ ਕਰੋਗੇ ਨਾ, ਜੇ ਮਾਂ ਪਿਓ ਦੀ ਦੁਆ ਆ ਤੁਹਾਡੇ ਨਾਲ ਭਾਈ ਕੋਈ ਚੀਜ਼ ਹੀ ਮੁਸ਼ਕਲ ਹੈ ਨਹੀਂ, ਮੰਜ਼ਿਲ ਜ਼ਰੂਰ ਮਿਲਦੀ ਆ ਜੇ ਮਾਂ ਪਿਓ ਦੀਆਂ ਦੁਆਵਾਂ ਨਾ, ਆਪਣੇ ਫੈਮਿਲੀ ਦੀ ਸਪੋਰਟ ਆ, ਕੋਈ ਚੀਜ਼ ਮੁਸ਼ਕਲ ਨਹੀਂ ਭਾਈ, ਹਰੇਕ ਚੀਜ਼ ਹਰੇਕ ਕਾਮਯਾਬੀ ਮਿਲ ਜਾਂਦੀ ਭਾਈ।
ਹੂੰ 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 ਹੂੰ।
ਬਸ ਭਾਈ ਮਾਂ ਪਿਓ ਦੀਆਂ ਦੁਆਵਾਂ ਲਓ ਭਾਈ, ਉਹਨਾਂ ਦੀ ਰਿਸਪੈਕਟ ਕਰੋ, ਕਦਰ ਕਰੋ, ਇਹ ਕਹਿਣਾ ਚਾਹੁੰਦਾ ਕਿ ਹਰੇਕ ਹਿੰਮਤ ਨਾ ਹਾਰੋ।
ਹੁਣ ਅੱਗੇ ਆਪਣੇ ਕਿਸੇ ਕਲੱਬ 'ਚ ਗੱਲਬਾਤ ਹੁੰਦੀ ਵੀ?
ਹੁੰਦੀ ਪਈ ਭਾਈ ਕਲੱਬਾਂ 'ਚ ਗੱਲ, ਦੇਖੋ ਹੁਣ ਰੱਬ ਕਿੱਧਰ ਸੁਣਦਾ ਆ, ਆਪਣੇ ਯੂਰਪ ਦੀ ਵੀ ਗੱਲ ਹੁੰਦੀ ਆ ਭਾਈ, ਦੇਖੋ ਰੱਬ ਸੁਣਦਾ ਹੁਣ।
ਹੂੰ ਹੂੰ। ਮੈਂ ਤਾਂ ਇਹ ਵੀ ਸੁਣਿਆ ਮਤਲਬ ਕਿ ਆਪਣੇ ਤੇਰੇ ਤੇ ਦੂਜੀ ਟੀਮ ਦੇ ਪ੍ਰਮੋਟਰਾਂ ਨੇ ਵੀ ਪੈਸੇ ਲਾ ਤੇ ਰੇਡਾਂ ਦੇ।
ਹਾਂਜੀ ਭਾਈ, ਆਪਣੇ ਛਿੰਦਰ ਭਾਈ ਸਮਰਾ ਆ, ਹਾਂਜੀ ਬਹੁਤ ਵਧੀਆ ਬੰਦਾ ਭਾਈ, ਇੰਨਾ ਕੁ ਇੱਕ ਨਾ ਐਡਾ ਵੱਡਾ ਪ੍ਰਮੋਟਰ ਆ ਨਾ ਭਾਈ, ਉਹ ਲੱਗਦਾ ਹੀ ਨਹੀਂ ਪ੍ਰਮੋਟਰ ਆ ਭਾਈ, ਆਪਣੇ ਵਧੀਆ ਫੈਮਿਲੀ ਵਾਂਗੂ ਰਹਿੰਦਾ ਭਾਈ।
ਅੱਛਾ। ਹੂੰ ਹੂੰ ਹੂੰ
ਮੈਂ ਉਹਨਾਂ ਦੇ ਘਰੇ ਆਉਂਦਾ ਜਾਂਦਾ ਭਾਈ, ਉਹਨਾਂ ਨੇ ਭਾਈ ਉਹਨਾਂ ਦੇ ਮੈਂ ਉੱਥੇ ਰਿਹਾ ਭਾਈ ਟਰੰਗੇ, ਹਾਂਜੀ ਮੈਂ ਟਰੰਗੇ ਰਿਹਾ ਜ਼ਿਆਦਾਤਰ।
ਹੂੰ
ਤੇ ਜਿੱਦਾਂ ਨਾ ਸਾਡਾ ਤੇ ਟਾਈਗਰ ਦਾ ਮੈਚ ਆ ਗਿਆ, ਮੈਂ ਹੈਸਟਿੰਗ ਦਾ ਪਲੇਅਰ ਆ, ਤੇ ਜਿੱਦਾਂ ਸਾਡਾ ਤੇ ਉਹਨਾਂ ਦਾ ਮੈਚ ਆ ਗਿਆ, ਤੇ ਜਿੱਦਾਂ ਵਿੱਚ ਹੁੰਦੇ ਆ ਨਾ ਗਰਾਊਂਡ ਦੇ ਇੱਕ ਤਰਨ ਭਾਜੀ ਤੇ ਉਧਰੋਂ ਸ਼ਿੰਦਰ ਭਾਈ ਸਮਰੇ ਸੀ ਆਪਣੇ ਗਰਾਊਂਡ 'ਚ, ਤੇ ਸਾਡਾ ਆਪਸ 'ਚ ਮੈਚ ਆ ਗਿਆ।
ਹੂੰ ਹੂੰ ਹੂੰ। ਅੱਛਾ।
ਤੇ ਉਹ ਉਧਰੋਂ ਆ ਕੇ ਮੇਤੇ ਪੈਸੇ ਲਾਉਣ ਦੇ ਭਾਈ, ਮੇਰੀਆਂ ਕਬੱਡੀਆਂ ਦੇ ਸੌ ਸੌ ਡਾਲਰ ਲਾਉਣ ਦੇ ਭਾਜੀ।
ਹਾਂ।
ਉਹ ਇੱਕ ਇੰਨਾ ਕੁ ਇੰਨਾ ਕੁ ਜ਼ਿਆਦਾ ਮਾਣ ਬਖਸ਼ਿਆ ਨਾ। ਉਹ ਕਹਿੰਦੇ ਕਹਿੰਦੇ ਤੇ ਅਸੀਂ ਇਹ ਨਹੀਂ, ਕਹਿੰਦਾ ਮੈਚ ਵੱਖਰੀ ਚੀਜ਼ ਆ, ਤੇਰੀ ਗੇਮ ਜਿਹੜੀ ਤੇਰੀ ਲੱਗੀ ਸਾਨੂੰ ਬਹੁਤ ਵਧੀਆ ਲੱਗੀ, ਉਹ ਗੇਮ ਤੇ ਅਸੀਂ ਪੈਸੇ ਲਾਉਂਦੇ ਆ।
ਹੂੰ।
ਇੰਨਾ ਕੁ ਭਾਈ ਉਹਨਾਂ ਨੇ ਮਾਣ, ਕਹਿੰਦਾ ਇੰਨਾ ਕੁ ਭਾਈ ਇੱਕ ਹੌਸਲਾ ਹੋਰ ਦੁੱਗਣਾ ਹੋ ਜਾਂਦਾ, ਹੋਰ ਦੁੱਗਣੇ ਹੌਸਲੇ ਨਾਲ ਬੰਦਾ ਖੇਡਦਾ ਭਾਈ।
ਹੂੰ।
ਪਹਿਲੀ ਵਾਰੀ ਗਿਆ, ਇੰਨਾ ਮਾਣ ਬਖਸ਼ਿਆ ਯਾਰ, ਬਹੁਤ ਜ਼ਿਆਦਾ ਭਾਈ ਯਾਰ।
ਬੱਚੇ ਹੁਣ ਪਰਿਵਾਰ ਵਾਲੇ ਖੁਸ਼ ਆ ਪੂਰੇ?
ਪਰਿਵਾਰ ਵਾਲੇ ਭਾਈ ਫੁੱਲ ਖੁਸ਼ ਆ ਭਾਈ। ਬਾਪੂ ਭਾਈ ਵੀਡੀਓ ਦਿਖਾਉਂਦਾ ਹੁੰਦਾ ਸੀ, ਕੋਈ ਵੀ ਦੇਖਦਾ ਕਹਿੰਦਾ ਆਹ ਵੇ ਪੁੱਤ ਮੇਰਾ, ਆਹ ਦੇਖੋ ਪੁੱਤ ਮੇਰਾ ਇੰਟਰਨੈਸ਼ਨਲ ਹੋ ਗਿਆ।
ਹੂੰ।
ਬਹੁਤ ਜ਼ਿਆਦਾ ਭਾਈ ਜਿਹੜਾ ਆਪਾਂ ਆਪਣਾ।
ਇੱਥੋਂ ਤੱਕ ਪਹੁੰਚਣਾ ਪਲੇਅਰ ਦਾ ਸੁਪਨਾ ਹੁੰਦਾ ਬੱਚੇ।
ਹਾਂਜੀ ਭਾਈ। ਭਾਈ ਮੇਰੇ ਵੱਡੇ ਭਰਾ ਨੂੰ ਇਹਨੂੰ ਫੋਨ ਆਇਆ ਕਿ ਇੱਦਾਂ ਦਾ ਮੁੰਡਾ ਸੀ ਆਪਣਾ, ਇੱਦਾਂ ਹੀ ਫੋਨ ਆਉਂਦੇ ਆ, ਕਹਿੰਦੇ ਇੱਦਾਂ ਦਾ ਜਿਹੜੇ ਕਾਫੀ ਪੰਜ ਸੱਤ ਸਾਲ ਹੋ ਗਏ ਮਤਲਬ ਆਪਸ 'ਚ ਜਿਹਦਾ ਫੋਨ ਫਾਨ ਦੇ ਕੋਈ ਕੰਟੈਕਟ ਨਹੀਂ।
ਹੂੰ। ਹੂੰ ਹੂੰ। ਹੂੰ ਹੂੰ।
ਇਹ ਵੱਡੇ ਭਰਾ ਨੂੰ ਫੋਨ ਆਇਆ ਇੱਦਾਂ ਦਾ, ਕਹਿੰਦਾ ਮੁਬਾਰਕਾਂ ਕਹਿੰਦੇ ਤੈਨੂੰ। ਕਹਿੰਦਾ ਕੌਣ? ਉਹਨੇ ਕਿਹਾ ਆਪਣਾ ਨਾਂ ਦੱਸਿਆ ਆਪਣਾ ਕਿ ਮੈਂ ਇੱਦਾਂ ਦਾ ਉਹ ਬੋਲਦਾ।
ਹੂੰ।
ਕਹਿੰਦਾ ਤੇਰਾ ਭਰਾ ਕਹਿੰਦਾ ਇੱਦਾਂ ਖੇਡ ਕੇ ਆਇਆ, ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ।
ਹੂੰ।
ਵੱਡੇ ਭਰਾ ਦੀਆਂ ਵੀ ਆ ਕੇ ਮੈਨੂੰ ਦੱਸਿਆ, ਅੱਖਾਂ 'ਚ ਪਾਣੀ ਆ ਗਿਆ। ਕਹਿੰਦਾ ਅੱਜ ਕਹਿੰਦਾ ਇੰਨਾ ਨਾਂ ਬਣਾਤਾ ਸਾਡਾ ਵੀ ਤੂੰ।
ਬੱਚੀ ਆਪਣੇ ਪਿਛਲੀ Interview ਦੇ ਵਿੱਚ ਤੂੰ ਦੱਸਿਆ ਸੀਗਾ ਕਈ ਲੋਕ ਕਹਿਣ ਲੱਗ ਪਏ ਸੀ ਵੀ ਬੱਚੀ ਚਿੱਟਾ ਲਾਉਣ ਲੱਗ ਪਿਆ ਜਾਂ ਹੋਰ ਕੁਛ ਨਸ਼ਾ ਕਰਨ ਲੱਗ ਪਿਆ। ਜਦੋਂ ਜਦੋਂ ਤੂੰ ਆਇਆ ਵਾਪਸ, ਤੇਰਾ ਜਦੋਂ ਸਵਾਗਤ ਹੋਇਆ, ਮੈਂ ਸੁਣਿਆ ਉਹ ਵੀ ਮਤਲਬ ਕਿ ਖਲੋਤੇ ਸੀਗੇ ਉੱਥੇ।
ਹਾਂਜੀ ਭਾਈ, ਮੈਂ ਇੱਕ ਇਹ ਬਾਕੀਆਂ ਨੂੰ ਵੀ ਕਹਿਣਾ ਚਾਹੁੰਦਾ ਆ ਕਿ ਯਾਰ ਜ਼ਰੂਰੀ ਨਹੀਂ ਬੰਦਾ ਯਾਰ ਹਰੇਕ ਕੋਈ ਗਲਤੀ ਹੁੰਦਾ ਯਾਰ, ਕਿ ਬੰਦਾ ਸੱਟਾਂ ਪਿੱਟਾਂ ਕਰਨ ਵੀ ਥੱਲੇ ਡਿੱਗ ਜਾਂਦਾ ਯਾਰ ਭਾਈ।
ਹੂੰ ਹੂੰ। ਹੂੰ। ਹੂੰ।
ਉਹਨੂੰ ਭਾਈ ਚੁੱਕਣ ਦੀ ਬਜਾਏ ਉਹਨੂੰ ਤਾਨਾ ਮਿਹਣਾ ਨਾ ਮਾਰੋ ਯਾਰ।
ਹੂੰ।
ਜੇ ਹੈਲਪ ਨਹੀਂ ਕਰ ਸਕਦੇ ਭਾਈ, ਉਹਨੂੰ ਗੱਲਾਂ ਵੀ ਨਾ ਸੁਣਾਓ ਯਾਰ। ਠੀਕ ਆ ਭਾਈ, ਕਿਉਂਕਿ ਆਪਾਂ ਇੱਕ ਤਾਂ ਪਹਿਲਾਂ ਹੀ ਹਾਲਾਤਾਂ ਦੇ ਮਾਰੇ ਹੁੰਦੇ ਆ, ਸੱਟ ਲੱਗੀ ਹੁੰਦੀ ਆ ਭਾਈ, ਬਹੁਤ ਮੁਸ਼ਕਿਲ ਭਾਈ ਇੱਕ ਪਲੇਅਰ ਨੂੰ ਦੁਬਾਰਾ ਉੱਠਣਾ ਨਾ ਭਾਈ।
ਹੂੰ।
ਇੱਕ ਇੱਕ ਹਿਸਾਬ ਦਾ ਭਾਈ ਦੁਬਾਰਾ ਸਟਾਰਟਿੰਗ ਤੋਂ ਆਪਾਂ ਜ਼ੀਰੋ ਲੈਵਲ ਤੋਂ ਕਬੱਡੀ ਸਟਾਰਟ ਕਰਦੇ ਹਾਂ।
ਹੂੰ।
ਜੇ ਆਪਾਂ ਇੱਕ ਡਿੱਗ ਕੇ ਉੱਠਣਾ ਬਹੁਤ ਔਖਾ ਭਾਈ।
ਹੂੰ।
ਤੇ ਉੱਪਰੋਂ ਭਾਈ ਜਦੋਂ ਫਿਰ ਇੱਦਾਂ ਦੇ ਤਾਨੇ ਮਿਹਣੇ ਆ, ਨਸ਼ੇ ਕਰਦਾ ਆ, ਇੰਨਾ ਨਹੀਂ ਭਾਈ ਉਹ ਕਿਹੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਭਾਈ, ਕਿਹੜੇ ਹਾਲਾਤਾਂ ਚੋਂ ਲੰਘ ਰਿਹਾ। ਉੱਪਰੋਂ ਫਿਰ ਉਹਨਾਂ ਨੂੰ ਤਾਨੇ ਮਿਹਣੇ ਕਿ ਇਹ ਨਸ਼ਾ ਕਰਦਾ ਆ, ਚਿੱਟਾ ਲਾਉਂਦਾ। ਖੁਦ ਭਾਈ ਮੈਨੂੰ ਮੈਂ ਮੇਰੇ ਜਦੋਂ ਸੱਟ ਲੱਗੀ, ਮੈਨੂੰ ਭਾਈ ਕਹਿਣ ਲੱਗ ਪਏ ਕਿ ਇਹ ਨਸ਼ਾ, ਭਾਈ ਤੈਨੂੰ ਪਤਾ ਬੰਦੇ ਦੀ ਉਹ ਬੋਡੀ ਨਹੀਂ ਕੰਮ ਕਰਦੀ, ਬੋਡੀ ਵੀਕ ਪੈ ਜਾਂਦੀ ਆ।
ਹੂੰ।
ਇਹ ਕਹਿਣ ਲੱਗ ਪਏ ਫਿਰ ਇਹ ਲੋਕੀ ਦਾ ਨਾ ਕਹਿਣ ਲੱਗ ਪੈਂਦੇ ਆ ਕਿ ਇਹ ਨਸ਼ੇ ਕਰਦਾ ਆ, ਇਹ ਚਿੱਟਾ ਲਾਉਂਦਾ ਆ। ਭਾਈ ਉਹਦੇ ਹਾਲਾਤ ਦੇਖੋ, ਉਹਦੇ ਘਰ ਦੇ ਹਾਲਾਤ ਦੇਖੋ, ਉਹ 'ਤੇ ਕੀ ਬੀਤ ਰਹੀ ਆ ਭਾਈ ਯਾਰ।
ਹੂੰ।
ਇਹ ਤੁਸੀਂ ਇਹ ਜੇ ਕੋਈ ਉਹਨੂੰ ਸ਼ਾਬਾਸ਼ੀ ਨਹੀਂ ਦੇ ਸਕਦੇ, ਹੌਸਲਾ ਨਹੀਂ ਦੇ ਸਕਦੇ ਯਾਰ, ਤਾਂ ਮਾੜਾ ਵੀ ਨਾ ਕਹੋ ਯਾਰ ਭਾਈ, ਉਹਨੂੰ ਮਾੜਾ ਵੀ ਨਾ ਕਹੋ।
ਮਾੜਾ ਵੀ ਨਾ ਕਹੋ।
ਮੈਨੂੰ ਬਈ ਅੱਜ ਭਾਈ ਜਿੱਦਣ ਆਇਆ ਮੈਂ ਫਿਰ ਵਾਪਸ, ਉਹੀ ਬੰਦੇ ਭਾਈ ਗਲੇ ਲਾ ਕੇ ਮਿਲਦੇ ਆ, ਉਹੀ ਬੰਦੇ ਜੱਫੀਆਂ ਪਾਉਣਦੇ ਆ।
ਹੂੰ ਹੂੰ।
ਲੋਕਾਂ ਦੀ ਨਾ ਬਾਈ, ਲੋਕਾਂ ਦੀ ਪਰਵਾਹ ਨਾ ਕਰੋ, ਲੋਕੀ ਅੱਜ ਅੱਜ ਹੋਰ ਆ, ਕੱਲ੍ਹ ਹੋਰ ਆ ਭਾਈ।
ਹੂੰ।
ਜੇ ਉਂਗਲ ਖੜੀ ਆ ਨਾ ਭਾਈ, ਸਾਰੇ ਤੇਰੇ ਨਾਲ ਆ। ਜੇ ਉਂਗਲ ਥੱਲੇ ਆ ਨਾ, ਕੋਈ ਨਹੀਂ ਪੁੱਛਦਾ ਭਾਈ।
ਇਹ ਸਾਰੀ ਭਾਈ ਕਬੱਡੀ 'ਚ ਇਹ ਆ, ਕਬੱਡੀ ਦੇ ਰੂਲ ਹੀ ਇਹ ਆ।
ਹੂੰ
ਕਬੱਡੀ 'ਚ ਜਿਹੜਾ ਭਾਈ ਹੁਣ ਕਬੱਡੀ ਮੋੜਦਾ ਨਾ, ਉਹਨੂੰ ਸਾਰੇ ਪੁੱਛਦੇ ਆ, ਜਿਹੜਾ ਡੈੱਡ ਹੋ ਗਿਆ ਨਾ ਉਹਨੂੰ ਕੋਈ ਨਹੀਂ ਪੁੱਛਦਾ ਭਾਈ।
ਹੂੰ।
ਇਹ ਆਪਣੀ ਗੇਮ ਭਾਈ ਆਪਣੀ ਸੈੱਟ ਰੱਖਣੀ ਪੈਂਦੀ ਆ, ਆਪਣੀ ਕਬੱਡੀਆਂ ਵੱਧ ਤੋਂ ਵੱਧ ਪਾਓ ਭਾਈ।
ਹੁਣ ਆਪਣੇ ਬੱਚੇ ਕਿਸੇ ਹੋਰ ਕਲੱਬਾਂ ਦੇ ਵਿੱਚ ਹੁੰਦੀ ਵੀ ਗੱਲਬਾਤ?
ਹਾਂਜੀ ਭਾਈ, ਉਹ ਰੱਬ ਦਾ ਸ਼ੁਕਰ ਆ, ਰੱਬ ਕਰੋਨਾ ਨਾ ਭਾਈ ਆਪਾਂ ਵਧੀਆ ਗੇਮ ਦਿਖਾ ਕੇ ਆਏ ਆ ਭਾਈ, ਟੌਪ ਕਲਾਸ ਭਾਈ।
ਹੂੰ
ਆਪਾਂ ਪੂਰੇ ਸੀਜ਼ਨ 'ਚ ਹੀ ਭਾਈ ਟੌਪ ਰਹੇ ਆ ਭਾਈ ਆਪਣਾ। ਚਲੋ ਹਾਰ ਜਿੱਤ ਮਾਇਨੇ ਨਹੀਂ ਰੱਖਦੀ, ਆਪਣੀਆਂ ਕਬੱਡੀਆਂ ਭਾਈ ਟੌਪ ਦੀਆਂ ਪਈਆਂ ਪੂਰੇ ਸੀਜ਼ਨ ਦੇ, ਆਪਾਂ ਨੂੰ ਚਾਰ ਜੱਫੇ ਆ ਭਾਈ, ਬਹੁਤ ਵਧੀਆ ਕਬੱਡੀਆਂ ਪਈਆਂ ਐਤਕੀ ਭਾਈ, ਰੱਬ ਦਾ ਸ਼ੁਕਰ ਆ ਭਾਈ।
ਹੂੰ। ਬੱਚੇ ਆਪਣੇ ਜਿਹੜੇ ਉਧਰਲੇ ਪੰਜਾਬ ਦੇ ਪਲੇਅਰ ਸੀ, ਲਹਿੰਦੇ ਪੰਜਾਬ ਦੇ, ਉਹਨਾਂ ਦੇ ਨਾਲ ਕਿੱਦਾਂ ਦਾ ਰਿਲੇਸ਼ਨ ਸੀ?
ਹਾਂਜੀ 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 ਭਾਈ ਬਹੁਤ ਵਧੀਆ ਯਾਰ। ਇੱਕ ਆਪਣਾ ਮੁੰਡਾ ਸੀ ਗੁਲਾਮ ਫਰੀਦ ਟੋਕਾ ਤੇ ਅਲੀ ਵੜੈਚ ਭਾਈ, ਉਹਨੂੰ ਮੁੱਕੀਆਂ ਵਾਲੀ ਮਸ਼ੀਨ ਕਹਿੰਦੇ ਆ।
ਅੱਛਾ। ਹੂੰ। ਅੱਛਾ।
ਹਾਂਜੀ ਭਾਜੀ, ਤੇ ਉਹ ਭਾਈ ਅਲੀ ਵੜੈਚ ਨੇ ਨਾ, ਉਹਨਾਂ ਨਾਲ ਸਾਡਾ ਮੈਚ ਆਇਆ, ਉਹ ਵੀ ਟਾਈਗਰ 'ਚ ਖੇਡਦੇ ਸੀ।
ਹਾਂ। ਹੂੰ
ਅਲੀ ਵੜੈਚ ਨੇ ਨਾ ਮੇਰੇ ਮੁੱਕੀ ਮਾਰੀ ਤੇ ਦਿਮਾਗ 'ਚ, ਮੈਂ ਹਿੱਲ ਗਿਆ।
ਹੂੰ।
ਤੇ ਉਹਨਾਂ ਨੂੰ ਨਾ ਭਾਜੀ, ਉਹਨਾਂ ਨੂੰ ਆਦਤ ਆ ਫੇਰ ਠਾਲ ਕੇ ਕਿ ਜਿੰਨੇ ਜਦੋਂ ਬੰਦਾ ਉੱਠੇ ਨਾ ਉਹ ਪੈਂਦੇ ਨਹੀਂ।
ਅੱਛਾ।
ਹਾਂਜੀ, ਉਹਨੇ ਮੇਰੇ ਮੁੱਕੀ ਮਾਰੀ, ਮੈਂ ਇੱਕ ਦੋ ਸਾਈਡ ਮੈਂ ਇਦਾਂ ਘੁੰਮ ਗਿਆ, ਉਹ ਅੱਗੇ ਖੜਾ ਹੋ ਗਿਆ।
ਹੂੰ
ਮੈਂ ਕਿਹਾ ਸ਼ੁਕਰ ਆ ਤੂੰ, ਮੈਂ ਕਿਹਾ ਵੀ ਦੂਜੀ ਨਹੀਂ ਮਾਰਦੀ। ਮੈਂ ਭਾਈ ਫੇਰ ਲੰਮੀ ਲੈ ਕੇ ਭੱਜ ਗਿਆ ਭਾਜੀ।
ਹੂੰ
ਤੇ ਤਾਂ ਇੱਕ ਗੁਲਾਮ ਫਰੀਦ ਟੋਕਾ, ਉਹ ਬਾਅਦ ਚ ਨਾ ਜਿੱਦਾਂ ਪਹਿਲਾਂ ਅੱਡ ਅੱਡ ਰਹਿੰਦੇ ਸੀ, ਤੇ ਮੈਂ ਉਦਾਂ ਨਾ ਉੱਤੇ ਅਲੀ ਦੇ ਮੈਂ ਥਾਪੀਆਂ ਜੀਆਂ ਮਾਰਤੀਆਂ ਵਾਹਵਾ ਹੀ ਆਪਣੇ।
ਹੂੰ।
ਫੇਰ ਜਦੋਂ ਭਾਈ ਆਪਣੇ ਕੋਲ ਆਏ, ਅਸੀਂ ਇਕੱਠੇ ਹੋਏ ਭਾਈ, ਭਾਈ ਇੱਕ ਦੂਜੇ ਨਾਲ ਆਪਣਾ ਸੁਭਾਅ ਮਿਲਿਆ ਭਾਈ, ਗੱਲਾਂ ਬਾਤਾਂ ਹੋਈਆਂ, ਬਾਹਲੇ ਭਾਈ ਬੰਦੇ ਵਧੀਆ ਯਾਰ ਦਿਲ ਦੇ, ਉਹ ਬਹੁਤ ਵਧੀਆ ਭਾਈ।
ਸੁਭਾਅ ਦੇ ਵਧੀਆ।
ਉਹ ਮੰਨਦੇ ਹੀ ਨਹੀਂ ਕਿ ਅਸੀਂ ਇੰਡੀਆ ਪਾਕਿਸਤਾਨ, ਉਹ ਕਹਿੰਦੇ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਆ।
ਹੂੰ
ਉਹ ਕਹਿੰਦੇ ਅਸੀਂ ਭਰਾ ਆ, ਕਹਿੰਦੇ ਇਹ ਚੀਜ਼ ਨੂੰ, ਕਹਿੰਦੇ ਇਹ ਤੇ ਆਪਣੇ ਮਤਲਬ ਉਹਨਾਂ ਨੇ ਗਾਂਹ ਕੀਤੇ ਆ ਇੰਡੀਆ ਪਾਕਿਸਤਾਨ, ਕਹਿੰਦੇ ਆਪਾਂ ਸਾਰੇ ਭਰਾ ਆ, ਆਪਾਂ ਇੱਕ ਪਲੇਅਰ ਆ ਭਾਈ, ਫੈਮਿਲੀ ਆ, ਭਾਵੇਂ ਚੜ੍ਹਦੇ ਪੰਜਾਬ ਆ ਭਾਵੇਂ ਲਹਿੰਦੇ ਪੰਜਾਬ ਆ, ਜਿਹੜੇ ਕਬੱਡੀ ਵਾਲੇ ਭਾਈ ਇੱਕ ਫੈਮਿਲੀ ਆ।
ਹੂੰ।
ਹਾਂਜੀ ਭਾਈ, ਉਹਨਾਂ ਨੂੰ ਕਿਸੇ ਚੀਜ਼ ਨੂੰ ਬਸ ਵਿੱਚ ਨਾ ਲਿਆਓ, ਹੋਰ ਚੀਜ਼ਾਂ ਵਿੱਚ ਨਾ ਲਿਆਓ ਕਿ ਆਪਣੇ ਆਹ ਜਾਤਾਂ ਪਾਤਾਂ ਜਾਂ ਭਾਈ ਆਪਣੇ ਇੰਡੀਆ ਪਾਕਿਸਤਾਨ ਇਹਨਾਂ 'ਚ ਨਾ ਲਿਆਓ। ਇੱਕ ਉਹ ਫੈਮਿਲੀ ਹੁੰਦੀ ਆ ਕਬੱਡੀ ਵਾਲਿਆਂ ਦੀ ਬਈ, ਉਹਨੂੰ ਕਬੱਡੀ ਤੱਕ ਹੀ ਸੀਮਿਤ ਰੱਖੋ।
ਬਾਕੀ ਇੱਦਾਂ ਹੀ ਬੱਚੀ ਸੱਟਾਂ ਪੇਟਾਂ ਤੋਂ ਬਚਾ ਰਵੇ, ਪਰਮਾਤਮਾ ਕਰੇ ਤੂੰ ਹੋਰ ਬੁਲੰਦੀਆਂ ਛੂਏ, ਠੀਕ ਹੈ ਨਾ?
ਉਹ ਉਹ ਭਾਈ ਰੱਬ ਦਾ ਸ਼ੁਕਰ ਆ ਭਾਈ।
ਹਾਂ, ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।